ਇੱਕ ਜਿਹੜਾ ਕਿ ਲਾਹੌਰ ਦਾ ਰਹਿਣ ਵਾਲਾ ਸੇਠ ਸੀ, ਉਹਦੇ ਘਰ ਕੋਈ ਪੁੱਤਰ ਦੀ ਦਾਤ ਨਹੀਂ ਸੀ। ਉਹਨੇ ਮਨੋ ਮਨੀ ਇੱਕ ਇੱਛਾ ਮੰਗੀ, ਕਹਿੰਦਾ ਵੀ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ, ਕਹਿੰਦਾ ਬਾਬਾ ਜੀ, ਜਿੱਥੇ ਆਪ ਜੀ ਦਾ ਧੜ ਜਿਹੜਾ ਕਿ ਅਲੱਗ ਹੋਇਆ ਸੀ ਜੰਗ ਦੇ ਵਿੱਚ, ਉਸ ਜਗ੍ਹਾ ਮੈਂ ਨਿਸ਼ਾਨ ਸਾਹਿਬ ਲਾਊਂਗਾ, ਮੇਰਾ ਜਿਹੜਾ ਕਿ ਦੁਨੀਆ ਦੇ ਵਿੱਚ ਨਿਸ਼ਾਨ ਲਾਓ। ਤਾਂ ਆਉਂਦੇ ਸਾਲ ਨੂੰ ਉਹਦੇ ਘਰ ਇੱਕ ਪੁੱਤਰ ਦੀ ਦਾਤ ਹੋਈ। ਪੁੱਤਰ ਵੱਡਾ ਹੋ ਗਿਆ, ਉਹਨੇ ਵਿਆਹ ਲਿਆ ਔਰ ਪੋਤਾ ਜੰਮ ਪਿਆ। ਉਹ ਜਿਹੜਾ ਕਿ ਨਿਸ਼ਾਨ ਨਹੀਂ ਉਹਨੇ ਬਾਬਾ ਦੀਪ ਸਿੰਘ ਜੀ ਦਾ ਲਾਇਆ। ਇੱਕ ਦਿਨ ਕਹਿੰਦੇ ਰਾਤ ਨੂੰ ਬਾਬਾ ਦੀਪ ਸਿੰਘ ਨੇ ਉਹਨੂੰ ਦਰਸ਼ਨ ਦਿੱਤੇ। ਕਹਿੰਦਾ ਬਈ ਜਿਹੜਾ ਕਿ ਮੂਲ ਦੇ ਨਾਲ ਤਾਂ ਵਿਆਜ ਵੀ ਲੈ ਲਿਆ, ਪੁੱਤ ਦੇ ਨਾਲ ਪੋਤਾ ਵੀ ਲੈ ਲਿਆ, ਵੀ ਇਹ ਤਾਂ ਨਿਸ਼ਾਨ ਲਾਉਣਾ ਭੁੱਲ ਗਿਆ। ਤਾਂ ਉਹ ਸੇਠ ਨੇ ਬਾਬਾ ਜੀ ਨੂੰ ਕਿਹਾ, ਕਹਿੰਦਾ ਬਾਬਾ ਜੀ ਵੀ ਮੈਂ ਤਾਂ ਕਾਫੀ ਦਿਨਾਂ ਦਾ ਉਡੀਕਦਾ ਸੀ, ਵੀ ਮੈਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਆਪ ਜੀ ਦਾ ਧੜ ਨਾਲ ਜਿਹੜਾ ਕਿ ਸੀਸ ਜੁਦਾ ਹੋਇਆ ਸੀ। ਤਾਂ ਬਾਬਾ ਜੀ ਨੇ ਉਹਨੂੰ ਦੱਸਿਆ ਵੀ ਅੰਮ੍ਰਿਤ ਵੇਲੇ ਜਾਈਂ, ਜਿਹੜਾ ਕਿ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰੀਂ, ਉੱਥੇ ਜਾ ਕੇ ਨਾ ਜਦ ਤੂੰ ਚੜ੍ਹਦੇ ਪਾਸੇ ਨੂੰ ਤੁਰੇਂਗਾ ਤਰਨ ਤਾਰਨ ਸਾਹਿਬ ਵਾਲੇ ਪਾਸੇ ਨੂੰ, ਉੱਧਰ ਇੱਕ ਟਾਹਲੀ ਦੇ ਕੋਲ ਜਾ ਕੇ ਤੈਨੂੰ ਇੱਕ ਅੱਗ ਦੀ ਲਾਟ ਦਿਖਾਈ ਦਊਗੀ, ਉੱਥੇ ਸਾਡਾ ਧੜ ਦੇ ਨਾਲੋਂ ਜਿਹੜਾ ਕਿ ਸੀਸ ਜੁਦਾ ਹੋਇਆ ਸੀ। ਉਸੇ ਤਰ੍ਹਾਂ ਉਸ ਸੇਠ ਨੇ ਕੀਤਾ, ਉਹਨੂੰ ਉਸ ਟਾਹਲੀ ਦੇ ਥੱਲੇ ਜਿਹੜਾ ਕਿ ਜਾ ਕੇ ਅੱਗ ਦਿਖਾਈ ਦਿੱਤੀ। ਤਾਂ ਉਹਨੇ ਬਾਅਦ ਵਿੱਚ ਲਾਹੌਰ ਤੋਂ ਪੈਪ ਲਿਆ ਕੇ ਵੱਡੇ ਵੱਡੇ ਔਰ ਰੱਸੇ ਲਿਆ ਕੇ ਉੱਥੇ ਜਿੱਥੇ ਸਮਾਧਾ ਬਾਬਾ ਨੌਧ ਸਿੰਘ ਜੀ ਦਾ, ਉੱਥੇ ਉਹਨੇ ਨਿਸ਼ਾਨ ਲਾਇਆ। ਉਹ ਅੱਜ ਵੀ ਕਹਿੰਦੇ ਰੱਸੇ ਉਹ ਨਿਸ਼ਾਨ ਸਾਹਿਬ ਦੇ ਨਾਲ ਉੱਕਣੇ ਲੱਗੇ ਹੋਏ ਹਨ। ਸੋ ਇਹ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।